ਤੁਹਾਡਾ ਸਵਾਲ ਇਹ ਬੜਾ ਇਤਿਹਾਸਕ ਮਹੱਤਤਾ ਰੱਖਦਾ ਆ। ਸ਼੍ਰੋਮਣੀ ਅਕਾਲੀ ਦਲ ਅਤੇ ਸ਼੍ਰੋਮਣੀ ਗੁਰਦੁਆਰਾ ਕਬੰਧ ਪ੍ਰਬੰਧਕ ਕਮੇਟੀ ਦਾ ਤਾਣੇ ਪੇਟੇ ਦਾ ਸਬੰਧ ਹੈ। ਜਦੋਂ ਕਿ ਅਠਾਰ੍ਹਵੀਂ ਸਦੀ ਦੇ ਵਿੱਚ ਜੁਝਾਰੂ ਸਿੰਘਾਂ ਨੂੰ ਪਿੰਡਾਂ, ਸ਼ਹਿਰਾਂ ਅਤੇ ਗੁਰਦੁਆਰਿਆਂ ਵਿੱਚ ਰਹਿਣ ਦਾ ਮੌਕਾ ਨਹੀਂ ਸੀ ਮਿਲਦਾ, ਥਾਂ ਥਾਂ ਸਿੱਖਾਂ ਦੇ ਸਿਰਾਂ ਦੇ ਮੁੱਲ ਪੈਂਦੇ ਸੀ। ਉਦੋਂ ਕੋਈ ਰਾਜਸਥਾਨ ਦੇ ਬੀਆਬਾਨਾਂ ਵਿੱਚ, ਆਪਣਾ ਰੇਗਿਸਤਾਨਾਂ ਵਿੱਚ ਜਾਂ ਹਿਮਾਚਲ ਦੀਆਂ ਪਹਾੜੀਆਂ ਵਿੱਚ ਜਾਂ ਦਰਿਆਵਾਂ ਦੇ ਝੱਲਾਂ ਦੇ ਵਿੱਚ ਲੁਕ ਛਿਪ ਕੇ ਰਹਿੰਦੇ ਸੀ। ਉਦੋਂ ਗੁਰੂ ਸਾਹਿਬਾਨ ਦੇ ਨਾਲ ਸੰਬੰਧਿਤ ਜਿਹੜੇ ਗੁਰਦੁਆਰੇ ਸਨ, ਉਹਨਾਂ ਦਾ ਪ੍ਰਬੰਧ ਅਤੇ ਗੁਰਮਤਿ ਦਾ ਪ੍ਰਚਾਰ ਹਾਥੀਆਂ 'ਤੇ ਗੁਰੂ ਗ੍ਰੰਥ ਸਾਹਿਬ ਰੱਖ ਕੇ ਉਦਾਸੀ ਸਿੱਖਾਂ ਨੇ ਅਸਾਮ ਦੇ ਜੰਗਲਾਂ ਤੱਕ, ਸ ਸਿੰਧ ਤੱਕ ਸਿੱਖੀ ਦਾ ਅਤੇ ਗੁਰਬਾਣੀ ਦਾ ਪ੍ਰਚਾਰ ਕੀਤਾ ਸੀ। ਅਤੇ ਜਦੋਂ ਫਿਰ ਇਹ ਗੁਰਦੁਆਰਿਆਂ ਦਾ ਪ੍ਰਬੰਧ ਵੀ ਕਰਦੇ ਸੀ, ਜਦੋਂ ਫਿਰ ਹੌਲੀ ਹੌਲੀ ਜਦੋਂ ਦੇਸ਼ ਦੇ ਜੱਟ ਸਰਦਾਰ ਹੋਏ, ਘਰੋਂ ਘਰੀ ਜਾਂ ਨਵੀਂ ਸਰਕਾਰ ਹੋਈ, ਜ਼ਮੀਨ ਦੇ ਮਾਲਕ ਬਣੇ, ਰਿਆਸਤਾਂ ਦੇ ਰਾਜੇ ਬਣੇ, ਇਹਨਾਂ ਨੂੰ ਮਿਲ ਕੇ ਉਦਾਸੀ ਅਤੇ ਨਿਰਮਲੇ ਸੰਤਾਂ ਨੇ ਇਹਨਾਂ ਪਾਸੋਂ ਜ਼ਮੀਨਾਂ ਗੁਰਦੁਆਰਿਆਂ ਦੇ ਨਾਂ ਲਵਾਈਆਂ ਸਨ। ਉਹ ਵੀ ਜਿਵੇਂ ਸਾਢੇ ਸੱਤ ਸੌ ਮੁਰੱਬਾ 'ਤੇ ਲਾ ਗਿਆ ਸੀ ਜ਼ਮੀਨ ਆਪਣਾ ਜਿਹੜਾ ਸੀ ਰਾਏ ਬੁਲਾਰ, ਅਤੇ ਫਿਰ ਬਾਰ੍ਹਾਂ ਸੌ ਮੁਰੱਬਾ ਜ਼ਮੀਨ ਸਿੱਖ ਸਰਦਾਰਾਂ ਨੇ ਲਵਾਈ ਸੀ। ਅਤੇ ਇਹ ਇੱਕ ਕਿਸਮ ਦੀ ਰਿਆਸਤ। ਅਤੇ ਜਦੋਂ ਤੁਹਾਡੇ ਕੋਲ ਪ੍ਰਬੰਧ ਦੀ ਜ਼ਿੰਮੇਵਾਰੀ ਹੈ ਨਹੀਂ ਅਤੇ ਧਨ ਪਦਾਰਥ ਇੰਨਾ ਕੁਝ ਆ ਰਿਹਾ ਅਤੇ power corrupts, absolute power corrupts absolutely. ਫਿਰ ਕੁਝ ਮਹੰਤ ਆਪਣੇ ਆਚਰਣ ਤੋਂ ਗਿਰ ਗਏ ਅਤੇ ਉਹਨਾਂ ਤੋਂ ਗੁਰਦੁਆਰਿਆਂ ਦਾ ਪ੍ਰਬੰਧ ਵਾਪਸ ਲੈਣ ਲਈ ਅੰਗਰੇਜ਼ਾਂ ਦੇ ਰਾਜ ਸਮੇਂ ਸਿੱਖਾਂ ਨੇ ਯਤਨ ਕੀਤਾ। ਅਤੇ ਆਪਾਂ ਜ਼ਿਆਦਾ ਵਿਸਥਾਰ ਵਿੱਚ ਨਹੀਂ ਜਾਣਾ, ਮੇਰਾ ਇਤਿਹਾਸ ਜਿਹੜਾ ਲੇਖ ਆ ਉਹਦੇ ਵਿੱਚ ਇਸ ਦਾ ਜ਼ਿਕਰ ਆ। ਫਿਰ ਉਸ ਪ੍ਰਬੰਧ ਲੈਣ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਅਕਾਲ ਤਖਤ ਸਾਹਿਬ ਦੀ ਹਜ਼ੂਰੀ ਦੇ ਵਿੱਚ ਇੱਕ ਸੌ ਪੰਝੱਤਰ ਮੈਂਬਰਾਂ ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ ਗਈ। ਪਰ ਉਸ ਤੋਂ ਪਹਿਲਾਂ ਸਰਕਾਰ ਨੇ ਮਹਾਰਾਜਾ ਪਟਿਆਲਾ ਭੁਪਿੰਦਰ ਸਿੰਘ ਦੀ ਸਲਾਹ 'ਤੇ ਇੱਕ ਸਰਕਾਰੀ ਸਿੱਖਾਂ ਦੀ ਛੱਤੀ ਮੈਂਬਰਾਂ ਦੀ ਕਮੇਟੀ ਬਣਾਤੀ ਸੀ, ਸਰਦਾਰ ਸੁੰਦਰ ਸਿੰਘ ਮਜੀਠੀਆ ਦੀ ਪ੍ਰਧਾਨਗੀ ਹੇਠਾਂ। ਇਹ ਛੱਤੀ ਦੇ ਛੱਤੀ ਇੱਕ ਸੌ ਪੰਝੱਤਰਾਂ ਦੇ ਵਿੱਚ ਸ਼ਾਮਲ ਕਰ ਲਏ ਅਤੇ ਸੁ ਸੁੰਦਰ ਸਿੰਘ ਨੂੰ ਹੀ ਪ੍ਰਧਾਨ ਬਣਾਤਾ। ਹਰਬੰਸ ਸਿੰਘ ਅਟਾਰੀ ਵਾਲੇ ਨੂੰ ਮੀਤ ਪ੍ਰਧਾਨ, ਜਿਹੜਾ ਪਹਿਲੀ ਉਹਨਾਂ ਦੀ ਕਮੇਟੀ ਸੀ ਸਰਕਾਰੀ, ਉਹਨਾਂ ਦਾ ਹੀ ਜਨਰਲ ਸਕੱਤਰ ਸਰਦਾਰ ਸੁੰਦਰ ਸਿੰਘ ਰਾਮਗੜ੍ਹੀਆ ਨੂੰ ਮੰਨ ਲਿਆ ਤਾਂ ਕਿ ਸਰਕਾਰ ਨਾਲ ਟੱਕਰ ਨਾ ਹੋਵੇ। ਇਹ ਸਿਆਣਪ ਸੀ ਉਸ ਵੇਲੇ ਦੀ ਲੀਡਰਸ਼ਿਪ ਦੀ। ਫਿਰ ਕਿਉਂਕਿ ਖੁਸ਼ੀ ਨਾਲ ਕੋਈ ਇਹ ਰਿਆਸਤਾਂ ਜਿੰਨੀ ਤਾਕਤ ਨਾ ਕੋਈ ਮਹੰਤ ਛੱਡਦਾ ਸੀ ਅਤੇ ਨਾ ਕੋਈ ਇਹਨਾਂ ਤੋਂ, ਫਿਰ ਗੁਰਦੁਆਰਿਆਂ ਨੂੰ ਬਾਈ ਫੋਰਸ ਵਾਪਸ ਲੈਣ ਵਾਸਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਹਾਇਤਾ ਲਈ ਵੀਹ ਦਸੰਬਰ ਉੱਨੀ ਸੌ ਵੀਹ ਨੂੰ ਸਰਮੁਖ ਸਿੰਘ ਝਬਾਲ ਦੀ ਪ੍ਰਧਾਨਗੀ ਹੇਠਾਂ ਸ਼੍ਰੋਮਣੀ ਅਕਾਲੀ ਦਲ ਦੀ ਸਥਾਪਨਾ ਕੀਤੀ ਗਈ। ਫਿਰ ਸ਼੍ਰੋਮਣੀ ਅਕਾਲੀ ਦਲ ਦਾ ਸੀਗਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਹਦਾਇਤਾਂ ਅਨੁਸਾਰ ਚੱਲਣਾ, ਗੁਰੂ ਧਾਮ ਮਹੰਤਾਂ ਤੋਂ ਲੈ ਕੇ ਸ਼੍ਰੋਮਣੀ ਕਮੇਟੀ ਨੂੰ ਦੇਣੇ। ਉਸ ਵੇਲੇ ਸਿੱਖਾਂ ਦੀ ਸਿਆਸੀ ਪਾ ਜਿਹੜੀ ਸੀ, ਚੀਫ ਖਾਲਸਾ ਦੀਵਾਨ ਦੇ ਵਾਲੇ ਬੰਦੇ ਜਿਹੜੇ ਸਰ ਸੁੰਦਰ ਸਿੰਘ ਮਜੀਠੀਆ ਦੀ ਅਗਵਾਈ ਹੇਠਾਂ ਉਹ ਨੈਸ਼ ਨੈਸ਼ਨਲ ਖਾਲਸਾ ਪਾਰਟੀ ਦੇ ਨਾਂ 'ਤੇ election ਲੜਦੇ ਹੁੰਦੇ ਸੀ। ਫਿਰ ਸ਼੍ਰੋਮਣੀ ਅਕਾਲੀ ਦਲ ਨੇ ਸਿੱਖ ਲੀਗ ਬਣਾਈ ਸਿਆਸਤ ਦੇ ਵਿੱਚ ਹਿੱਸਾ ਲੈਣ ਲਈ। ਫਿਰ ਸਿੱਖ ਲੀਗ ਸਮਝ ਲਓ ਅਕਾਲੀ ਦਲ 'ਚ ਮਰਜੀ ਹੋ ਗਈ। ਫਿਰ ਹੁਣ ਤੱਕ ਸਿੱਖਾਂ ਨੂੰ ਸਿਆਸੀ ਮੈਦਾਨ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਅਗਵਾਈ ਕਰਦਾ ਰਿਹਾ। ਅਤੇ ਜਦੋਂ ਜਨਰਲ election ਸ਼੍ਰੋਮਣੀ ਕਮੇਟੀ ਦੇ ਪ੍ਰਬੰਧਕਾਂ ਦੀ ਹੁੰਦੀ ਆ ਅਤੇ ਸਿੱਖ ਵੋਟ ਉਸ ਵੋਟ ਪਾ ਸਕਦੇ ਆ, ਉਹ ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉਮੀਦਵਾਰਾਂ ਨੂੰ ਚੁਣ ਕੇ ਸ਼੍ਰੋਮਣੀ ਕਮੇਟੀ ਦਾ ਪ੍ਰਬੰਧ ਦੇ ਦਿੰਦੇ ਨੇ।